ਇੰਤਜ਼ਾਮਾਤ ਕਰ ਰਹੇ ਆ। ਉਹ ਸਾਹਮਣੇ ਤੁਸੀਂ ਤਸਵੀਰ ਦੇਖੋਗੇ, ਉੱਥੇ ਬੰਨ ਪੂਰਿਆ ਜਾ ਰਿਹਾ ਹੈ, ਸਹੀ ਤਰੀਕੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ।
ਫੋਟੋਆਂ ਖਿਚਾਉਣ ਤਾਂ ਲੋਕ ਆਉਂਦੇ ਨੇ, ਫੋਟੋਆਂ ਖਿਚਾਉਣ ਉਹਨਾਂ ਵਾਸਤੇ ਤਾਂ ਮਨੋਰੰਜਨ ਦਾ ਸਾਧਨ ਬਣਿਆ ਹੋਇਆ ਹੈ। ਜਿਨ੍ਹਾਂ ਦੇ ਪਈ ਹੈ, ਜਿਨ੍ਹਾਂ ਦੀ ਜ਼ਮੀਨ ਡੁੱਬੀ ਹੈ, ਉਹਨਾਂ ਨੂੰ ਪੁੱਛੋ।
ਬਿਆਨ ਕਰਦੀਆਂ ਨੇ ਕਿ ਲੋਕ ਕਿੰਨੇ ਜ਼ਿਆਦਾ ਪਰੇਸ਼ਾਨ ਨੇ ਤੇ ਅੱਜ ਜਿਹੜੀ ਤਕਲੀਫ ਹੈ ਖੁਦ ਜਿਹੜੇ ਝੱਲ ਰਹੇ ਨੇ ਤੇ ਖੁਦ ਹੀ ਸਾਰੇ ਪ੍ਰਬੰਧ ਜਿਹੜੇ ਹੈ ਉਹ ਲੋਕ ਕਰ ਰਹੇ ਨੇ। ਕਿੰਨੇ ਦਿਨਾਂ ਤੋਂ ਲੱਗੇ ਹੋ ਪ੍ਰਬੰਧ ਕਰਨਾ?
ਇਹ ਹੋ ਗਏ 10 15 ਦਿਨ ਹੋ ਗਏ ਜੀ।
ਨਹੀਂ, ਤਹਿਸੀਲਦਾਰ ਆਏ ਸੀ ਤੇ ਡੀਸੀ ਸਾਹਿਬ ਆਏ ਸੀ ਜੀ।
ਕੀ ਕਰਕੇ ਗਏ?
ਕੁਛ ਨਹੀਂ, ਬਸ ਇੱਥੋਂ ਪੁਲ ਤੋਂ ਮੁੜ ਗਏ ਜੀ।
ਤਲਈ 'ਚ ਤਾਂ ਹਾਲਾਤ ਬਹੁਤ ਬੁਰੇ ਸੀ ਜੀ, ਜੇ ਇੱਥੇ ਬੰਨ ਨਾ ਬਣਦਾ ਤਾਂ ਸਾਰਾ ਸ਼ਹਿਰ ਹੀ ਡੁੱਬਦਾ।
ਅੱਛਾ, ਸਭ ਤੋਂ ਕਮਜ਼ੋਰ ਬੰਨ ਕਿਹੜਾ ਹੈ?
ਸਭ ਤੋਂ ਕਮਜ਼ੋਰ ਬੰਨ ਤਾਂ ਪਿਛਲਾ ਜੀ, ਜਿਹੜਾ ਪਿਛਲੇ ਸਾਧੂ ਵਾਲਾ ਹੋ ਗਿਆ, ਉਦੋਂ ਪਿਛਲੇ ਪਿੰਡ ਚਾਂਦਪੁਰਾ ਵਾਲਾ ਹੋ ਗਿਆ, ਸਾਰੇ ਕਮਜ਼ੋਰ ਹੀ ਨੇ ਸਾਰੇ। ਇੱਧਰਲਾ ਸਾਰਾ ਦੇਖ ਲਓ, ਨੀਵਾਂ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, FOB news ਨਾਲ ਜੁੜੇ ਹੋ ਤੇ ਮੈਂ ਪਰਮਦੀਪ ਰਾਣਾ। ਤਸਵੀਰਾਂ ਮਾਨਸਾ ਦੇ ਹਲਕਾ ਸਰਦੂਲਗੜ੍ਹ ਦੀਆਂ ਤੁਹਾਨੂੰ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ ਕਿ ਜਿਹੜਾ ਪੱਧਰ ਹੈ ਉਹ 1.5 ਫੁੱਟ ਅੱਜ ਵਧਿਆ ਕੱਲ ਦੇ ਨਾਲੋਂ। ਅੱਜ 19.5 ਫੁੱਟ ਦੇ ਕਰੀਬ ਜਿਹੜਾ ਇਹ ਪੱਧਰ ਵਗ ਚੁੱਕਿਆ। ਪਾਣੀ ਦਾ ਲੈਵਲ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਪਿੰਡ ਵਾਲੇ ਨੇ ਜਿਹੜੇ ਇੱਥੋਂ ਦੇ ਲੋਕ ਨੇ ਉਹ ਆਪਦੇ ਪੱਧਰ ਤੇ ਇੱਥੇ ਇੰਤਜ਼ਾਮਾਤ ਕਰ ਰਹੇ ਆ। ਉਹ ਸਾਹਮਣੇ ਤੁਸੀਂ ਤਸਵੀਰ ਦੇਖੋਗੇ, ਉੱਥੇ ਬੰਨ ਪੂਰਿਆ ਜਾ ਰਿਹਾ ਹੈ, ਸਹੀ ਤਰੀਕੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ ਤੇ ਜਿਹੜਾ ਲੈਵਲ ਹੈ ਉਹ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੁਲ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਲੋਕ ਕਿੰਨੇ ਜ਼ਿਆਦਾ ਪਰੇਸ਼ਾਨ ਨੇ ਤੇ ਅੱਜ ਜਿਹੜੀ ਤਕਲੀਫ ਹੈ ਖੁਦ ਜਿਹੜੇ ਝੱਲ ਰਹੇ ਨੇ ਤੇ ਖੁਦ ਹੀ ਸਾਰੇ ਪ੍ਰਬੰਧ ਜਿਹੜੇ ਹੈ ਉਹ ਲੋਕ ਕਰ ਰਹੇ ਨੇ। ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਤੋਂ ਜਾਣਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਜੀ।
ਸੰਦੀਪ ਜੀ, ਕੀ ਹਾਲਾਤ ਨੇ ਮੌਜੂਦਾ ਇੱਥੋਂ ਦੇ?
ਬਹੁਤ ਬੁਰੇ ਹਾਲਾਤ ਆ ਜੀ।
ਕਿੰਨੇ ਦਿਨਾਂ ਤੋਂ ਲੱਗੇ ਹੋ ਪ੍ਰਬੰਧ ਕਰਨਾ?
ਇਹ ਹੋ ਗਏ 10 15 ਦਿਨ ਹੋ ਗਏ ਜੀ।
ਅੱਛਾ, ਅਧਿਕਾਰੀ ਆਇਆ ਕੋਈ ਇੱਥੇ ਸਾਰ ਲੈਣ?
ਅਧਿਕਾਰੀ ਆਏ ਨੇ ਜੀ, ਸਾਰੇ ਆਏ ਨੇ।
ਅੱਛਾ।
ਅਧਿਕਾਰੀ ਆਉਂਦੇ ਨੇ, ਜਾਂਦੇ ਨੇ, ਸਾਰੀ ਸਹੀ ਚੱਲ ਰਿਹਾ ਕੰਮ ਜੀ।
ਅੱਛਾ।
ਹਾਂਜੀ।
ਲੈਂਦੇ ਆ ਸਾਰ ਆ ਕੇ?
ਹਾਂਜੀ ਹਾਂ।
ਤੇ ਵਿੱਚ ਹੀ ਲੋਕ ਕਹਿੰਦੇ ਵੀ ਫੋਟੋਆਂ ਖਿਚਾਉਣ ਆਉਂਦੇ ਆ।
ਫੋਟੋਆਂ ਖਿਚਾਉਣ ਤਾਂ ਲੋਕ ਆਉਂਦੇ ਨੇ, ਫੋਟੋਆਂ ਖਿਚਾਉਣ ਉਹਨਾਂ ਵਾਸਤੇ ਤਾਂ ਮਨੋਰੰਜਨ ਦਾ ਸਾਧਨ ਬਣਿਆ ਹੋਇਆ ਹੈ। ਜਿਨ੍ਹਾਂ ਦੇ ਪਈ ਹੈ, ਜਿਨ੍ਹਾਂ ਦੀ ਜ਼ਮੀਨ ਡੁੱਬੀ ਹੈ, ਉਹਨਾਂ ਨੂੰ ਪੁੱਛੋ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੁੱਛੋ, ਜਿਹੜਾ 23 ਚ ਨੁਕਸਾਨ ਹੋਇਆ ਉਹਨਾਂ ਨੂੰ ਪੁੱਛੋ।
23 ਚ ਕੀ ਹਾਲਾਤ ਸੀਗੇ?
23 'ਚ ਤਾਂ ਹਾਲਾਤ ਬਹੁਤ ਬੁਰੇ ਸੀ ਜੀ, ਜੇ ਇੱਥੇ ਬੰਨ੍ਹ ਨਾ ਬਣਦਾ ਤਾਂ ਸਾਰਾ ਸ਼ਹਿਰ ਹੀ ਡੁੱਬਦਾ।
ਅੱਛਾ, ਸਭ ਤੋਂ ਕਮਜ਼ੋਰ ਬੰਨ ਕਿਹੜਾ ਹੈ?
ਸਭ ਤੋਂ ਕਮਜ਼ੋਰ ਬੰਨ੍ਹ ਤਾਂ ਪਿਛਲਾ ਜੀ, ਜਿਹੜਾ ਪਿਛਲੇ ਸਾਧੂ ਵਾਲਾ ਹੋ ਗਿਆ, ਉਦੋਂ ਪਿਛਲੇ ਪਿੰਡੋਂ ਚਾਂਦਪੁਰਾ ਵਾਲਾ ਹੋ ਗਿਆ, ਸਾਰੇ ਕਮਜ਼ੋਰ ਹੀ ਨੇ ਸਾਰੇ। ਇੱਧਰਲਾ ਸਾਰਾ ਦੇਖ ਲਓ, ਨੀਵਾਂ ਹੀ ਹੈ।
ਅੱਛਾ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਜਸਵੀਰ ਜੀ, ਕੀ ਹਾਲਾਤ ਨੇ ਇੱਥੇ?
ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਡਰ ਦਾ ਮਾਹੌਲ ਹੈ ਜੀ। 2023 'ਚ ਜਦੋਂ ਪਾਣੀ ਆਇਆ ਜੀ, ਉਦੋਂ ਮੰਨ ਲਓ ਸਾਡਾ ਇੱਥੇ 25-2600 ਕਿੱਲਾ ਮਰ ਚੁੱਕਿਆ ਸੀ, ਪਰ ਉਦੋਂ ਝੋਨਾ ਲੱਗ ਚੁੱਕਿਆ ਸੀ। ਹੁਣ ਤਾਂ ਕੁਝ ਵੀ ਲੱਗਣ ਦੀ ਆਸ ਨਹੀਂ ਜੀ। ਅੱਗੇ ਕਣਕ ਦੀ ਵੀ ਜੇ ਮੰਨ ਲਓ ਨੁਕਸਾਨ ਹੁੰਦਾ ਹੈ, ਬੀਜਣ ਦੀ ਕੋਈ ਆਸ ਨਹੀਂ, ਉਦੋਂ ਵੀ ਰੇਤਾ ਚੜ੍ਹ ਗਈ 4-4, 5-5 ਫੁੱਟ ਜੀ।
ਅਧਿਕਾਰੀ ਆਏ ਇੱਥੇ, ਕਿਸੇ ਨੇ ਸਾਰ ਲਈ?
ਨਹੀਂ, ਤਹਿਸੀਲਦਾਰ ਆਏ ਸੀ ਤੇ ਡੀਸੀ ਸਾਹਿਬ ਆਏ ਸੀ ਜੀ।
ਕੀ ਕਰਕੇ ਗਏ?
ਕੁਛ ਨਹੀਂ, ਬਸ ਇੱਥੋਂ ਪੁਲ ਤੋਂ ਮੁੜ ਗਏ ਜੀ।
ਅੱਛਾ, ਦੇਖ ਕੇ ਮੁੜ ਗਏ ਬਸ?
ਹਾਂਜੀ।
ਕੋਈ ਅਧਿਕਾਰੀ ਆਉਂਦਾ ਇੱਥੇ ਵਿਭਾਗ ਦਾ, ਕੋਈ ਕਰਮਚਾਰੀ?
ਨਹੀਂ ਜੀ।
ਹੈ?
ਨਹੀਂ ਜੀ, ਐਮਐਲਏ ਆਏ ਹੈ, ਵਿਕਰਮ ਮੋਫਰ, ਗੁਰਪ੍ਰੀਤ ਬਣਾਮ ਵਾਲੀ ਤੇ ਬੀਬੀ ਹਰਸਿਮਰਤ ਕੌਰ।
ਅੱਛਾ, ਉਹਨਾਂ ਵੱਲੋਂ ਇਹ ਜਿਹੜਾ ਪ੍ਰਬੰਧ ਕੀਤੇ ਜਾ ਰਹੇ ਆ, ਪੈਸਾ ਖਰਚਾ ਕੌਣ ਕਰ ਰਿਹਾ ਸਾਰਾ?
ਇਹ ਕੁਛ ਤੋਂ ਮੰਨ ਲਾ ਸਰਕਾਰ ਤੇਲ ਦੇ ਰਹੀ ਹੈ ਸਾਨੂੰ। ਗੁਰਪ੍ਰੀਤ ਨੇ ਦੇ ਦਿੱਤਾ ਜੀ। 500 ਲੀਟਰ ਸਾਨੂੰ ਮੰਨ ਲਓ ਕਾਂਗਰਸ ਕੰਨੀਓਂ ਮਿਲ ਗਿਆ, ਬਿਕਰਮ ਸਿੰਘ ਮੋਫਰ ਜੀ ਦੇ ਗਏ। ਹਰਸਿਮਰਤ ਦੇ ਗਈ ਜੀ 1000 ਲੀਟਰ ਜੀ।
ਅੱਛਾ।
ਤੇ ਮੰਨ ਲਓ ਅਸੀਂ ਤਾਂ ਇਹ ਆਸ ਰੱਖਦੇ ਹਾਂ ਵੀ ਸਾਡੇ ਇੱਕ ਤਾਂ ਬੰਨ੍ਹ ਦੋਨਾਂ ਪਾਸੇ ਪੱਕੇ ਹੋ ਜਾਣ ਜੀ। ਇੱਥੋਂ ਮੰਨ ਲਓ 12-13 ਕਿਲੋਮੀਟਰ ਤੱਕ।
ਅੱਛਾ।
ਬਾਕੀ ਮੰਨ ਲਓ ਸਾਧਨ ਤਾਂ ਸਾਡੇ ਸਰਦੂਲਗੜ੍ਹ ਦੇ ਚੱਲ ਰਿਹਾ ਜੀ। ਆੜ੍ਹਤੀਆ ਸਾਡੇ ਨਾਲ ਹੈ ਜੀ, ਦੁਕਾਨਦਾਰ ਸਾਡੇ ਨਾਲ ਹੈ, ਜੋ ਕਿਸਾਨ, ਜ਼ਿਮੀਂਦਾਰ, ਮਜ਼ਦੂਰ ਸਭ ਸਾਡੇ ਨਾਲ ਹੈ ਜੀ। ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਉਹ ਸਰਕਾਰਾਂ ਤੱਕ ਤੁਹਾਡੀ ਆਵਾਜ਼ ਪਹੁੰਚੇ। ਸਰਕਾਰ ਕਹਿੰਦੀ ਹੈ ਕਦੇ ਅਸੀਂ ਤੁਹਾਨੂੰ ਬੱਕਰੀ ਮਰੀ ਦਾ ਦੇਵਾਂਗੇ, ਕਦੇ ਮੁਰਗੇ ਦਾ, ਇਹ ਸਾਨੂੰ ਨਹੀਂ ਚਾਹੀਦੇ ਜੀ।
ਹੋਰ ਕੀ ਚਾਹੀਦਾ ਅਸਲ ਵਿੱਚ ਲੋਕਾਂ ਨੂੰ ਚਾਹੀਦਾ ਕੀ ਹੈ?
ਅਸੀਂ ਤਾਂ ਵੱਧ ਤੋਂ ਵੱਧ ਮੰਗ ਇਹੀ ਕਰਦੇ ਹਾਂ ਜੀ ਵੀ ਇਹ ਬੰਨ੍ਹ ਦੋਨਾਂ ਪਾਸਿਓਂ ਪੱਕਾ ਹੋ ਜਾਏ, ਕਿਉਂਕਿ ਇਹ ਹਰ ਸਾਲ ਹੀ ਹੜ੍ਹ ਨੇ ਆਉਣਾ ਜੀ, ਕੋਈ ਇੱਕ ਵਾਰ ਤਾਂ ਆਉਣਾ ਨਹੀਂ ਜੀ। ਤੇ ਕੋਈ ਵੀ ਸਰਕਾਰ ਆਉਂਦੀ ਹੈ ਜੀ, ਪਹਿਲਾਂ ਆਹ ਮੁੱਦਾ ਹੀ ਹੈ ਜੀ ਸਾਡਾ ਤਾਂ।
ਤਾਂ ਇੱਥੋਂ ਦੇ ਜਿਹੜੇ ਲੋਕ ਨੇ ਉਹ ਇੱਕੋ ਹੀ ਗੱਲ ਬਿਆਨ ਕਰ ਰਹੇ ਨੇ ਕਿ ਆਹ ਜਿਹੜਾ ਬੰਨ੍ਹ ਹੈ ਉਹ ਪੱਕਾ ਹੋਣਾ ਚਾਹੀਦਾ ਹੈ। 7 ਕਿਲੋਮੀਟਰ ਦਾ ਜਿਹੜਾ ਏਰੀਆ ਹੈ ਉਹ ਪੱਕਾ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਹਰ ਸਾਲ ਸਾਡੀ ਚਿੰਤਾ ਦਾ ਵਿਸ਼ਾ ਖਤਮ ਹੋ ਸਕੇ। ਤੇ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਵੀ ਵਿਧਾਇਕ ਵੱਲੋਂ ਤੇ ਵੱਖੋ ਵੱਖਰੀਆਂ ਪਾਰਟੀਆਂ ਦੇ ਆਗੂਆਂ ਵੱਲੋਂ ਮਦਦ ਤਾਂ ਕੀਤੀ ਗਈ, ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਇੱਥੇ ਆਉਂਦੇ ਨੇ, ਦੇਖ ਕੇ ਚਲੇ ਜਾਂਦੇ ਨੇ। ਪਰ ਪਿੰਡ ਵਾਲੇ ਤੁਸੀਂ ਆਪ ਦੇਖ ਲਓ, ਇੱਥੇ ਜਿਹੜੀ ਤਸਵੀਰ ਹੈ ਵੀ ਇਹ ਲੋਕ ਆਪ ਖੜ੍ਹੇ ਨੇ ਤੇ ਉੱਥੇ ਤੱਕ ਜਿੰਨੇ ਵੀ ਲੋਕ ਤੁਹਾਨੂੰ ਨਜ਼ਰ ਆਉਣਗੇ ਉਹ ਸਾਰੇ ਇੱਥੋਂ ਨਜ਼ਦੀਕ ਪਿੰਡਾਂ ਦੇ ਲੋਕ ਨੇ ਤੇ ਆਪਦੇ ਪੱਧਰ ਤੇ ਇੱਥੇ ਦਿਨ ਰਾਤ ਇਹ ਮਿਹਨਤ ਕਰ ਰਹੇ ਨੇ। ਹਾਲਾਂਕਿ ਖਰਚਾ ਚਾਹੇ ਸਰਕਾਰ ਕਰ ਰਹੀ ਹੈ, ਪਰ ਇਹ ਲੋਕ ਲੱਗੇ ਪਏ ਨੇ ਕਿ ਸਾਡੀਆਂ ਜਾਨਾਂ ਬਚ ਜਾਣ, ਸਾਡੀਆਂ ਫਸਲਾਂ ਬਚ ਜਾਣ। ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਕਿਤੇ ਨਾ ਕਿਤੇ ਮਾੜੇ ਹੁੰਦੇ ਜਾ ਰਹੇ ਆ, ਕਿਉਂਕਿ ਕੱਲ੍ਹ 18 ਫੁੱਟ ਸੀ ਤੇ ਅੱਜ 19.5 ਫੁੱਟ ਹੋ ਚੁੱਕਿਆ ਹੈ। ਤੇ ਜਿਹੜੇ ਲੋਕ ਨੇ ਉਹ ਇੱਥੇ ਇੱਕੋ ਹੀ ਮੰਗ ਕਰ ਰਹੇ ਨੇ ਵੀ ਇਹ ਜਿਹੜਾ 7 ਕਿਲੋਮੀਟਰ ਦਾ ਏਰੀਆ ਇਸ ਨੂੰ ਪੱਕਾ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਹੈ ਜਾਨ ਬਚ ਸਕੇ, ਲੋਕਾਂ ਦੀਆਂ ਫਸਲਾਂ ਬਚ ਸਕਣ, ਕਿਉਂਕਿ 2023 ਦੇ ਵਿੱਚ ਇਹ ਹਾਲਾਤ ਬਣੇ ਸੀ ਕਿ ਪਿੰਡ ਪਾਣੀ ਦੇ ਨਾਲ ਡੁੱਬ ਗਏ ਸੀ ਤੇ ਬੜੇ ਔਖੇ ਤਰੀਕੇ ਦੇ ਨਾਲ ਲੋਕਾਂ ਨੇ ਆਪਣੇ ਜੀਵਨ ਬਚਾਇਆ ਸੀ, ਕਿਉਂਕਿ ਆਪਣੀਆਂ ਜਾਨਾਂ ਬਚਾ ਕੇ ਪਿੰਡਾਂ ਦੇ ਵਿੱਚ ਪਿੰਡ ਛੱਡਣੇ ਪੈ ਗਏ ਸੀ, ਆਪਣੇ ਘਰ ਛੱਡਣੇ ਪੈ ਗਏ ਕਿ ਕਿਉਂਕਿ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਏਰੀਆ ਨੇ ਜਿੱਥੇ ਅੱਜ ਲੋਕ ਬੇਘਰ ਹੋਏ ਪਏ ਨੇ, ਪਰ ਇੱਥੇ ਇਦਾਂ ਦੇ ਹਾਲਾਤ ਨਾ ਬਣਨ, ਇਸ ਕਰਕੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ, ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਇਸ ਬੰਨ੍ਹ ਨੂੰ, ਇਸ ਵਾਰ ਦੀ ਗੱਲ ਨਹੀਂ, ਪਰ ਮੰਗ ਕਰਦੇ ਆ ਲੋਕ ਕਿ ਅਗਲੀ ਵਾਰ ਤੱਕ ਇਹ ਪੱਕਾ ਜਿਹੜਾ ਹੋਣਾ ਚਾਹੀਦਾ, 7 ਕਿਲੋਮੀਟਰ ਤੱਕ ਦਾ ਏਰੀਆ ਹੈ, ਤਾਂ ਹੀ ਜਿਹੜੇ ਇੱਥੋਂ ਦਾ ਜੀਵਨ ਹੈ ਉਹ ਸੌਖਾ ਹੋ ਸਕਦਾ, ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਸੌਖੀ ਹੋ ਸਕਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।